ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ Raag Gujri ਦੀ, ਜਿਹੜਾ ਟੋਢੀ ਥਾਟ ਦਾ ਰਾਗ ਹੈ। ਇਸ ਰਾਗ ਦੀ ਆਰੋਹੀ ਅਵਰੋਹੀ ਸਾ ਰੇ ਗਾ। ਇਸ ਰਾਗ ਵਿੱਚ ਰੇ ਗਾ ਧਾ ਕੋਮਲ ਅਤੇ ਮਾ ਤੀਵਰ ਲੱਗਦਾ ਹੈ। ਇਸ ਰਾਗ ਵਿੱਚ ਪਾ ਸੁਰ ਵਰਜਿਤ ਹੈ, ਪਾ ਸੁਰ ਮਨ੍ਹਾ ਹੈ। ਤਕਰੀਬਨ ਸੁਣਨ ਚ ਆਂਦਾ ਹੈ ਕਿ ਗੂਜਰੀ ਰਾਗ ਦੇ ਵਿੱਚ ਅਗਰ ਪਾ ਲਗਾ ਦਈਏ ਤੇ ਇਹ Raag Gujri ਤੋਂ Raag Gujri ਟੋਢੀ ਬਣ ਜਾਂਦਾ ਹੈ, ਜਾਂ ਟੋਢੀ ਰਾਗ ਵੀ ਕਹਿ ਸਕਦੇ ਹਾਂ। ਪਰ ਇੱਕ ਦੋ ਚਲਨ ਗੂਜਰੀ ਔਰ ਗੂਜਰੀ ਟੋਢੀ ਦੇ ਵਿੱਚ ਪਾ ਤੋਂ ਬਿਨਾਂ ਵੀ ਅਲੱਗ ਨੇ। ਅਗਰ ਆਪਾਂ ਰਾਗ ਟੋਢੀ ਗਾਣਾ ਤੇ ਉਹਦਾ ਚਲਨ ਕੁਝ ਹੋਰ ਹੈ। ਉਹ ਮੈਂ ਜਦੋਂ ਰਾਗ ਟੋਢੀ ਦੇ ਵੀਡੀਓ ਪਾਵਾਂਗਾ, ਉਹਦੇ ਵਿੱਚ ਤੁਸੀਂ ਸੁਣ ਸਕਦੇ ਹੋ। ਫਿਲਹਾਲ ਅਸੀਂ ਗੱਲ ਕਰਦੇ ਹਾਂ Raag Gujri ਦੀ। ਇਸ ਰਾਗ ਵਿੱਚ ਰੇ, ਗਾ, ਧਾ, ਇਹ ਤਿੰਨੋਂ ਸੁਰ ਕੋਮਲ ਲੱਗਦੇ ਨੇ, ਮਾ ਤੀਵਰ ਲੱਗਦਾ ਹੈ ਅਤੇ ਪਾ ਸੁਰ ਬਿਲਕੁਲ ਮਨ੍ਹਾ ਹੈ, ਵਰਜਿਤ ਹੈ। ਤੇ ਇਸ ਰਾਗ ਦਾ ਵਾਦੀ ਧਾ ਅਤੇ ਸਮਵਾਦੀ ਰੇ ਹੈ। ਔਰ ਇਹਨੂੰ ਗਾਣਾ ਕਿੱਦਾਂ? ਜਿਵੇਂ ਆਰੋਹੀ ਪਹਿਲਾਂ ਸਾ ਰੇ ਗਾ ਮਾ ਧਾ ਨੀ ਸਾ, ਸਾ ਨੀ ਧਾ ਮਾ ਗ ਰੇ ਸਾ। ਦੇਖੋ, ਬੜੀ ਜ਼ਰੂਰੀ ਗੱਲ ਸਮਝਣ ਵਾਲੀ ਹੈ। ਇਸ ਰਾਗ ਦਾ ਵਾਦੀ ਧਾ, ਸਮਵਾਦੀ ਰੇ। ਜਦੋਂ ਵੀ ਅਸੀਂ ਗਾਣਾ, ਸਟੇ ਕਰਦਿਆਂ ਹੋਇਆਂ ਸਾ ਰੇ ਰੇ ਗਾ ਮਾ ਧਾ ਨੀ ਸਾ, ਸਾ ਨੀ ਧਾ ਮਾ ਗ ਰੇ ਰੇ ਸਾ। ਇਸ ਰਾਗ ਦੀ ਪਕੜ, ਜਿਹਦੇ ਤੋਂ ਆਪਾਂ ਇਸ ਰਾਗ ਨੂੰ ਗੂਜਰੀ ਬਣਾਣਾ ਹੈ। ਸਾ ਨੀ ਸਾ ਧਾ ਧਾ ਰੇ ਰੇ ਰੇ। ਮੈਂ ਗਾ ਨੂੰ ਨਾਲ ਟੱਚ ਕਰਕੇ ਰੇ ਲਗਾਇਆ। ਹੁਣ ਵਾਦੀ ਧਾ, ਸਮਵਾਦੀ ਰੇ। ਸਾ ਨੀ ਸਾ ਧਾ ਧਾ ਰੇ ਰੇ ਗਾ ਰੇ। ਸਾ ਸਾ ਧਾ ਮਾ ਧਾ ਨੀ ਸਾ ਰੇ ਨੀ ਧਾ ਨੀ ਧਾ ਮਾ ਗ ਰੇ ਗਾ ਰੇ ਸਾ ਨੀ ਸਾ ਧਾ ਧਾ ਨੀ ਸਾ ਰੇ ਗਾ ਰੇ ਰੇ ਸਾ।
ਇਹ Raag Gujri ਦੀ ਆਰੋਹੀ, ਅਵਰੋਹੀ, ਵਾਦੀ, ਸਮਵਾਦੀ ਅਤੇ ਪਕੜ ਹੈ। ਆਪ ਜੀ ਇਸ ਰਾਗ ਨੂੰ ਇਸੇ ਢੰਗ ਦੇ ਨਾਲ ਚੰਗੀ ਤਰ੍ਹਾਂ ਸੁਣ ਕੇ ਗਾ ਸਕਦੇ ਹੋ ਅਤੇ ਅਗਲਾ ਵੇਰਵਾ।